ਕਬੱਡੀ ਜੈਕਬ ਨੇ ਕਾਲਿਆ ਹੋਏ ਸੀ ਦਾ ਬਲਤ ਐਂ ਕਹਿੰਦੇ ਨਿੱਕੇ ਜੇ ਕਾਦੇ ਵਿੱਚ ਆਹ ਦੁਨੀਆਂ ਦੇ ਵਿੱਚ ছਾਇਆ ਹੋਇਆ ਹੈ ਰੱਡੀ ਦੇ ਕੈਨੇਡਾ ਕਬੱਡੀ ਕੱਪ ਦਾ ਇਹ ਤਸ ਬਣਿਆ ਆ ਮੁਕਾਬਲਾ ਸ਼ੀਂਦੂ ਦੇ ਨਾਲ ਆ ਵੀ ਬੈਸਤਾ ਵੀ ਬੈਸੋ ਵੀ ਬੈਸੋ ਵੀ ਬੈਸੋ ਬੇਸਦਾ ਫੈਸਲਾ ਸਰਪ੍ਰੀਖਦਾ ਰਾਜੂ ਹੈ ਇਹ ਜ਼ਿਲ੍ਹੇ ਫਤੇਗੜ ਸਾਹਿਬ ਦਾ ਹੈ ਇਹਦਾ ਮਾਮਾ ਬਿੱਲੂ ਬੈਰੀਪਾਲ ਆਪਣੇ ਸਮੇਂ ਦਾ ਚੋਟੀ ਦਾ ਖਿਡਾਰੀ ਰਿਹਾ ਲੱਕੀ ਕੁਨਰ ਚਾਚੇ ਨੇ ਗੱਲਾਂ ਐਨ ਟਿਕਾੜੇ ਲਾਈਆਂ ਇਹਦਾ ਪੇਸ਼ੂ ਅੰਦਰ ਦਾ ਸ਼ਿਲੋ ਇਹ ਸ਼ਿਮੂ ਸ਼ਾਗਰ ਵਿੱਚ ਕਰਾਉਂਦਾ ਨੇ ਸਿੱਦਾ ਮੁਠੀ ਕੋਨੇ ਤੇ ਇਹਦਾ ਸੇ ਵੀ ਮੁੱਠੀ ਖਾ ਫੇਨਾ ਜਿਵੇਂ ਦੁਨੀਆ ਦੇ ਕੋਰੋਨੇ ਤੋਂ ਇਹਦਾ ਵਿੱਚ ਕਬੱਡੀ ਖਾ ਫੇਨਾ ਜਿਵੇਂ ਦੁਨੀਆ ਘਰੇ ਕੋਰੋਨੇ ਤੋਂ ਕਿ ਨਾ ਵੀ ਚੰਗਾ ਦੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹਰਿਆਣੇ ਵਾਲਾ ਸ਼ੀਲੂ ਜੋੜੇ ਵਾਲਾ ਅਮਨਾ ਚਾਰ ਜਾਫੀ ਹੈ ਕੇ ਖੜੇ ਮਾਰਨ ਥਾਪੀਆਂ ਬਈ ਤੋਚੀ ਲੱਖਾ ਜਵਾਰਾ ਲਾਲੀ ਲੋਕੀ ਗੱਲਾਂ ਕਰਨ ਖੜੇ ਢੀਮਾ ਮੰਗਰ ਮੁੜ ਨਾ ਖਾਲੀ ਲਓ ਸ਼ੀਲੂ ਕਰਦਾ ਟਰਾਈ ਡੰਗਣ ਵੀ ਰੱਖਣ ਵੀ ਆ ਅਮੀਰੀ ਦਾ ਹੈ ਸ਼ੀਲੂ ਦਾ ਕੇ ਸ਼ੀਲੂ ਸਾਗਿਆ ਵਿੱਚ ਮਦਾਨਾਂ ਦੇ ਮੰਗ ਉੱਠਦੀ ਕੋਨੇ-ਕੋਨੇ ਚੋਂ ਪਈ ਹੋਈ ਸੋਰਠੰਗ ਵਾਲੇ ਦੀ ਧਰਤੀ ਦਾ ਬਾਦਲੀ ਰੇਡ ਪਾ ਲਈ ਮੈਦਾਨ ਦੇ ਵਿੱਚ ਫੇਰ ਵਧਿਆ ਹੋਇਆ ਹੈ ਵੇਖਦੇ ਆ ਚਾਰਾਂ ਦੇ ਵਿੱਚੋਂ ਕਿਹੜਾ ਖਾਰੀ ਓਕਰ ਦਾ ਯਤਨ ਕਰਦਾ ਆ ਬਾਹੂ ਅਕਬਰ ਬਰਦਾਸ਼ੀ ਨੂੰ ਵੱਜ ਗਈ ਤਾਲ ਉੱਥਰ ਕੇ ਤਾਰ ਹੋ ਗਈ ਬੱਲੇ ਬੱਲੇ ਹਾਂ ਕਬੱਡੀ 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 ਭਾਈ ਤਾੜੀਆਂ ਜ਼ੋਰਦਾਰ ਵਾਰ ਸੁਖਾ ਧਾਰੀ ਵਾਰ ਰੌਕੇ ਪਿੰਦਾ ਐਨ ਕਹਿੰਦੇ ਵੱਡਾ ਯੋਗਦਾਨ ਹੈ ਆ ਬੁਲਿਆਹਾ ਤਾਵਾ ਉਧਰ ਬੀਰੀ ਜਿਰਿਕ ਪ੍ਰਸਿੱਧ ਕਬੱਡੀ ਖਿਡਾਰੀ ਜਿਹਨੇ ਕਹਿੰਦੇ ਹਰਜੀਤ ਬਰਾੜ ਨੂੰ ਜਫਾ ਲਾਇਆ ਉਹ ਵੀ ਪੁੱਜਿਆ ਹੋਇਆ ਆ ਵੇਖਦੇ ਆ ਅੰਦਰਜੀਤ ਬੰਨੀ ਤੇ ਨਾਜਵਾਨ ਸ਼ਿਰਿਓ ਦੇ ਦਰਮਿਆਨ ਟੱਕਰ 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 ਇਹਦਾ ਵਿਚ ਮੈਦਾਨੇ ਖਾ ਫੈਨਾ ਇਹਦਾ ਵਿਚ ਮੈਦਾਨੇ ਖਾ ਫੈਨਾ ਜਿਵੇਂ ਦੁਨੀਆ ਡਰੇ ਕਰੋਨੇ ਤੋਂ ਇਹ ਆ ਸ਼ਿਲੂ ਜੀਤ ਰਾਇ ਦਾ ਸੰਦੀ ਭਿੰਡਰ ਦਾ ਬਈ ਹੋਈ ਕਬੱਡੀ